ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸੀਰੀਜ਼ ਸਟਾਰਟ ਕਰਨ ਲੱਗੇ ਹਾਂ। ਇਹਦੇ ਵਿੱਚ ਇਹ weight loss series. ਤਾਂ ਆਪਾਂ ਆਪਣੀ ਅਕੈਡਮੀ ਦੇ ਵਿੱਚ ਟਰਾਂਸਫਰਮੇਸ਼ਨ ਜਿਹੜੀ ਬੱਚਿਆਂ ਦੀ ਕਰਦੇ ਹਾਂ, ਉਹ ਤੁਹਾਨੂੰ ਇਸ ਵਿੱਚ ਦਿਖਾਈ ਜਾਣੀਆਂ ਨੇ ਤੇ ਨਾਲ ਦੀ ਨਾਲ ਤੁਸੀਂ ਇਹ ਵਰਕਆਊਟ ਕਰਕੇ ਆਪਣਾ ਸ਼ਡਿਊਲ ਆ ਜਿਹੜਾ ਉਹ ਵੀ ਸਹੀ ਕਰ ਸਕਦੇ ਹੋ। ਹੁਣ ਦੇਖ ਲਓ, ਬੱਚਾ ਗਰਾਊਂਡ ਦੇ ਵਿੱਚ ਹੈ, ਆਪਣੇ ਬੱਚੇ ਵਰਕਆਊਟ ਕਰਕੇ ਬੈਠੇ ਆ। ਦਿਖਾ ਦਿਓ ਕੈਮਰਾਮੈਨ ਜੀ ਸਾਰੇ, ਠੀਕ ਹੈ। ਇਹ ਆਪਣੇ ਬੱਚੇ ਬੈਠੇ ਆ ਤੇ ਅੱਜ ਤੁਹਾਨੂੰ ਆਹ ਬੱਚੇ ਦਾ ਆਪਾਂ ਵਰਕਆਊਟ ਦਿਖਾਉਣਾ। ਸਭ ਤੋਂ ਪਹਿਲਾਂ ਕੀ ਨਾਮ ਪੁੱਤਰ?
ਗੁਰਮਿਲਨ ਸਿੰਘ ਜੀ।
ਗੁਰਮਿਲਾਨ, ਗੁਰਮਿਲਨ ਸਿੰਘ ਜੀ, ਠੀਕ ਹੈ।
ਗੁਰਮਿਲਨ। ਹਾਂਜੀ।
ਕਿੰਨੇ ਟਾਈਮ ਹੋ ਗਿਆ ਇੱਥੇ?
ਇਹਨੂੰ ਜੀ 20 ਦਿਨ ਹੋ ਗਏ।
20 ਦਿਨ ਹੋ ਗਏ।
ਹਾਂਜੀ।
ਕਿੰਨਾ weight ਸੀਗਾ ਜਦੋਂ ਤੁਸੀਂ ਆਏ ਸੀਗੇ?
100 ਜੀ।
1 ਕੁਇੰਟਲ ਸੀਗਾ।
ਹਾਂਜੀ।
ਹੁਣ ਕਿੰਨਾ weight ਹੈ?
92 ਜੀ।
92 ਹੈ।
ਹਾਂਜੀ।
8 ਕਿਲੋ weight ਕਿੱਥੇ ਚਲੇ ਗਿਆ?
ਮੈਂ ਵੀ ਗਰਾਊਂਡ 'ਚ ਹੀ ਘਟਾਇਆ ਜੀ।
ਠੀਕ ਹੈ, ਮਿਹਨਤ ਕੀਤੀ ਆਪਾਂ ਤਾਂ ਹੀ ਘਟਾਇਆ।
ਹਾਂਜੀ।
ਕੋਈ ਪ੍ਰੋਡਕਟ ਤਾਂ ਨਹੀਂ ਲੈਤਾ ਤੈਂ?
ਨਹੀਂ ਸਰ ਜੀ।
ਕੋਈ ਪ੍ਰੋਡਕਟ ਨਹੀਂ ਲੈਤਾ।
ਨੋ।
ਮੈਂ ਤੈਨੂੰ ਕੁਝ ਰੈਫਰ ਕੀਤਾ ਹੋਇਆ ਕਿਸ ਤਰ੍ਹਾਂ ਦਾ?
ਨੋ ਸਰ।
ਮਿਹਨਤ ਨਾਲ ਘਟਾਇਆ ਤਾਂ ਸਾਰਾ।
ਹਾਂਜੀ।
ਠੀਕ ਹੈ, ਆਪਾਂ ਮਿਹਨਤ ਦਿਖਾਉਣੀ ਹੈ ਜਵਾਕਾਂ ਨੂੰ ਵੀ ਕੀ ਮਿਹਨਤ ਕਰਨੀ, ਠੀਕ ਹੈ।
ਹਾਂਜੀ।
ਅੱਜ ਆਪਾਂ ਇੱਕ ਸਿੰਪਲ ਜਿਹੀ ਐਕਸਰਸਾਈਜ਼ ਜਿਹੜੀ ਤੁਸੀਂ ਕਰ ਸਕਦੇ ਹੋ ਘਰੇ ਬੈਠੇ ਵੀ, ਉਹਦੇ ਲਈ ਸਿਰਫ ਤੁਹਾਨੂੰ 6x6 ਦੀ ਜਗ੍ਹਾ ਹੀ ਚਾਹੀਦੀ। ਜਿਵੇਂ ਸਾਡੇ ਆਰਮੀ 'ਚ ਕਹਿੰਦੇ ਨੇ ਕਿ ਤੁਹਾਨੂੰ ਫਿੱਟ ਹੋਣ ਲਈ ਉਸਤਾਦ ਕਹਿੰਦਾ ਹੁੰਦਾ ਸਪੈਸ਼ਲੀ ਕਿ ਮੁਝੇ ਤੁਮੇਂ ਫਿਟ ਕਰਨੇ ਕੇ ਲਈ ਤਾਂ 6x6 ਕੀ ਜਗ੍ਹਾ ਹੀ ਚਾਹੀਏ, तो ऐसे ही हम करते हैं ਫਿਟ, ਠੀਕ ਹੈ ਜੀ। ਸਿੰਪਲ ਤੁਸੀਂ ਹੱਥ ਉੱਪਰ ਰੱਖਣੇ ਨੇ ਜੀ, ਸੇਮ ਜੋ ਐਕਸਰਸਾਈਜ਼ ਆਪਾਂ ਰਿਪੀਟ ਕੀਤੀ ਬਸ ਉਹੀ ਚੀਜ਼ ਕਰਨੀ ਆਪਾਂ, ਠੀਕ ਹੈ।
ਹਾਂਜੀ।
ਹੱਥ ਉੱਪਰ, ਬੈਠ ਜਾਓ ਨੀਚੇ, ਹੱਥ ਉੱਪਰ ਰਹਿਣਗੇ, ਹਾਂ ਠੀਕ ਹੈ। ਇਹ ਤੋਂ ਤੁਸੀਂ ਬੈਂਡ ਹੋ ਜਾਣਾ ਪਹਿਲਾਂ, ਹਾਂਜੀ। ਹੁਣ ਖੜੇ ਹੋ ਜਾਓ, ਬੈਠੋ ਨੀਚੇ, ਪਿੱਛੇ ਹੱਥ, ਹਾਂ ਇੱਧਰ ਲੇਟ ਗਏ, ਹਾਂਜੀ। ਹੁਣ ਬਿਨਾਂ ਹੱਥ ਲਗਾਏ ਖੜੇ ਹੋਣਾ ਤੁਸੀਂ, ਕੋਸ਼ਿਸ਼ ਕਰੋ, ਵੈਰੀ ਗੁੱਡ, ਹਾਂ ਖੜੇ ਹੋ। ਹੁਣ ਲੇਟ ਜਾਓ, ਪੁਸ਼ ਅਪ ਕਰੋ, ਪੁਸ਼ ਅਪ ਕਰੋ, ਹਾਂ ਪੁਸ਼ ਅਪ ਪ੍ਰੋਪਰ। ਜੇ ਤੁਸੀਂ ਇੱਦਾਂ ਕਰ ਰਹੇ ਹੋ, ਕਈ ਵਾਰ ਤੁਹਾਡੇ ਹੁਣ ਜਿਵੇਂ ਬੱਚੇ ਨੇ ਇਹ ਗਲਤ ਕੀਤਾ ਹੈ, ਤਾਂ ਇੱਦਾਂ ਤੁਸੀਂ ਇਹ ਤੁਹਾਨੂੰ ਦਿਖਾਉਣ ਦਾ ਸੀਗਾ ਮਤਲਬ, ਹੱਥ ਅੱਗੇ ਰੱਖਣੇ ਆ, ਪ੍ਰੋਪਰ ਨੀਚੇ ਲੇਟ ਜਾਣਾ ਤੁਸੀਂ, ਨੀਚੇ ਲੇਟ ਜਾਓ, ਪ੍ਰੋਪਰ ਨੀਚੇ ਲੇਟ ਜਾਓ, ਹਾਂ ਠੀਕ ਹੈ, ਇੱਦਾਂ। ਹੁਣ ਖੜੇ ਹੋ ਜਾਓ, ਹੱਥ ਉੱਪਰ, ਬੈਠੋ ਨੀਚੇ, ਪਿੱਛੇ ਲੇਟ ਜਾਓ, ਠੀਕ ਹੈ ਜੀ। ਇਹ ਕਾਰਵਾਈ ਆ, ਇਹ ਤੁਸੀਂ ਸਮਝ ਗਏ ਹੋਵੋਗੇ ਕੀ ਕਾਰਵਾਈ ਆ ਇਹ। ਬਸ ਤੁਸੀਂ ਇਹਦੇ, ਜੇ ਤੁਸੀਂ ਐਜ਼ ਏ ਬਿਗਨਰ ਹੋ ਤਾਂ ਸਟਾਰਟਿੰਗ ਕਰੋ ਹੌਲੀ ਹੌਲੀ। ਇਹਦੇ ਵਿੱਚ ਕੋਸ਼ਿਸ਼ ਤੁਸੀਂ ਇਹ ਕਰਨੀ ਹੈ ਬਿਨਾਂ ਹੱਥ ਲਗਾਏ ਉੱਠਣਾ, ਠੀਕ ਹੈ। ਹਾਂਜੀ ਬॉयਜ਼ ਰੈਡੀ? ਹੁਣ ਤੁਹਾਨੂੰ ਥੋੜਾ ਫਾਸਟ ਸਪੀਡ ਕਰਕੇ ਦਿਖਾਵਾਂ। ਸਟਾਰਟ, 1, ਤੇਜ਼ ਥੋੜਾ, ਹਾਂ start, push up, very good, ਖੜਾ ਹੋ, ਹਾਂ ਹੱਥ ਉੱਪਰ, ਬੈਕ, 2, ਗੁੱਡ। ਇਦਾਂ ਕਰਕੇ ਤੁਹਾਡਾ ਇੱਕ ਕਾਊਂਟ ਹੋ ਗਿਆ। ਆ ਹੁਣ ਹੋ ਗਿਆ ਦੂਸਰਾ ਕਾਊਂਟ ਸ਼ੁਰੂ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਜੀ, ਚਲੋ ਅਪ, ਵੈਰੀ ਗੁੱਡ। ਇਹ ਥੋੜੀ ਫੁੱਲ ਬਾਡੀ ਵਰਕਆਊਟ ਹੈ, ਫੁੱਲ ਬਾਡੀ। ਤੁਸੀਂ ਇਹਨੂੰ ਬੈੱਡ ਤੇ ਲੰਬੇ ਪੈ ਕੇ ਵੀ ਕਰ ਸਕਦੇ ਹੋ। ਵੈਰੀ ਗੁੱਡ, ਖੜਾ ਹੋ ਜਾ, ਸ਼ਾਬਾਸ਼, ਰਿਲੈਕਸ, ਵੈਰੀ ਗੁੱਡ, ਓਕੇ। ਤਾਂ ਤੁਸੀਂ ਬਹੁਤ ਹੀ ਦੋਸਤੋ ਈਜ਼ੀ ਵਰਕਆਊਟ ਹੈ ਤੇ ਤੁਸੀਂ ਆਰਾਮ ਨਾਲ ਇਹਨੂੰ ਘਰੇ ਬੈਠੇ ਕਰ ਸਕਦੇ ਹੋ, ਠੀਕ ਹੈ। ਤੇ ਇਸ ਨੌਜਵਾਨ ਦੀ ਮਿਹਨਤ ਨੂੰ ਪਸੀਨਾ ਆਇਆ ਪਿਆ ਮੁੰਡੇ ਨੂੰ, ਦੇਖ ਲਓ ਤੁਸੀਂ ਪ੍ਰੋਪਰ। ਹੁਣ ਗਰਾਊਂਡ ਲੱਗ ਗਿਆ ਐਡਾ। ਕਿੰਨਾ ਸਮਾਂ ਹੋ ਚੁੱਕਿਆ ਟਾਈਮ ਗਰਾਊਂਡ ਦਾ? ਕਿੰਨੇ ਵਜੇ ਲੱਗਦਾ ਆਪਣਾ?
4:30।
4:30 ਲੱਗ ਰਿਹਾ, ਠੀਕ ਹੈ।
ਹਾਂਜੀ।
ਧੁੱਪ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈਗਾ?
ਨੋ ਸਰ।
ਕੋਈ ਨਹੀਂ ਹੈਗਾ, ਠੀਕ ਹੈ ਪੁੱਤ, ਓਕੇ ਪੁੱਤ, ਚੱਲ ਮਿਲ ਜਾਗੇ ਬਾਈ, ਠੀਕ। ਇਸ ਵਰਕਆਊਟ ਦੇ ਆਪਣੇ ਸੈੱਟ ਰਿਪੀਟ ਕਰ ਲੈਣੇ, ਹੋ ਸਕਦਾ ਤੁਹਾਤੋਂ ਅੱਜ ਇੱਕ ਵੀ ਨਾ ਲੱਗੇ, ਠੀਕ ਹੈ। ਕੋਸ਼ਿਸ਼ ਕਰੋ ਬਟ ਹੌਲੀ ਡੇ ਬਾਈ ਡੇ, ਤੁਹਾਡਾ weight ਜ਼ਿਆਦਾ ਹੈ, ਜੇ ਤੁਸੀਂ ਫਿੱਟ ਵੀ ਹੋ ਤਾਂ ਤੁਸੀਂ ਟਰਾਈ ਕਰਕੇ ਦੇਖੋ ਜ਼ਰੂਰ ਕਿ ਤੁਹਾਡੇ ਤੋਂ ਇਹ ਪ੍ਰੋਪਰ ਹੋ ਰਿਹਾ। ਬਿਨਾਂ ਹੱਥ ਲਗਾਏ ਤੁਸੀਂ ਉੱਪਰ ਉੱਠਣਾ ਹੈ, ਖੜਾ ਹੋਣਾ ਹੈ, ਪੁਸ਼ਅਪ ਲਗਾਉਣਾ ਹੈ, ਸੇਮ ਬੈਕ ਇੱਕ ਐਪਸ ਲਗਾਉਣੀ ਹੈ, ਫਿਰ ਖੜਾ ਹੋਣਾ ਹੈ। ਇੱਦਾਂ ਕਰਕੇ ਤੁਸੀਂ ਇਹਦੇ 10, 5, 10, 20, 30, 50 ਇੱਦਾਂ ਰੈਪੀਟੀਸ਼ਨ ਹੈ ਜਿਹੜੇ ਕਰ ਸਕਦੇ ਹੋ।
ਠੀਕ ਹੈ। ਤੇ ਬਾਕੀ ਮਿਲਦਾ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇਣ। ਤਦ ਤੱਕ ਦੇ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਸ ਤਰ੍ਹਾਂ ਦੀ ਮੋਟੀਵੇਸ਼ਨ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣ, ਤੇ ਹਰ ਰੋਜ਼ ਆਪਾਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੀ ਵੀਡੀਓਜ਼ ਆ ਜਿਹੜੀ ਪਾਉਣ ਦੀ। ਤੇ ਆਪਣਾ ਜਿਹੜਾ ਪਿਛਲੇ ਵਾਲਾ ਬੈਚ ਦੇ ਰਹੇ ਹਾਂ, ਇਹ ਸਾਰਾ ਫਿਜ਼ੀਕਲ ਵਾਲਾ ਬੈਚ ਹੈ ਜੀ। ਤੇ ਤੁਸੀਂ ਵੀ ਪੰਜਾਬ ਪੁਲਿਸ ਦਾ ਫਿਜ਼ੀਕਲ ਤਿਆਰੀ ਕਰਨੀ ਹੈ ਤਾਂ welcome ਪ੍ਰੀਤਮ ਫਿੱਟ ਆਰਮੀ ਅਕੈਡਮੀ 'ਚ, ਜਿਹਨੂੰ ਪੁਲਿਸ ਫੈਕਟਰੀ ਕਹਿੰਦੇ ਨੇ।